ਇੱਕ ਵਾਰੀ ਮੋਦੀ ਸਰਕਾਰ ਮੁਰਦਾਬਾਦ, ਮੁੰਡਿਆਂ ਦੀ ਮੋਦੀ ਸਰਕਾਰ ਹਾਏ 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 ਹਾਏ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਤੁਹਾਨੂੰ ਪਤਾ ਹੀ ਆ ਵੀ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਹੋਗਾ। ਦੇਸ਼ ਦੇ ਦੋ ਵੱਡੇ ਫੋਰਮ, ਇੱਕ ਤਾਂ ਸਾਡੇ ਵਾਲਾ ਫੋਰਮ ਜਿਹੜਾ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਵਾ, ਉਹ ਛਿਹੱਤਰ ਜਥੇਬੰਦੀਆਂ, ਔਰ ਐਸ ਕੇ ਐਮ ਗੈਰ ਰਾਜਨੀਤਿਕ। ਇਹਦੇ ਵਿੱਚ ਅੱਜ ਜਿਹੜਾ ਅਸੀਂ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਪਿੰਡਾਂ 'ਚ ਤੇ ਗੋਲਡਨ ਗੇਟ ਅੰਮ੍ਰਿਤਸਰ ਮੋਦੀ ਸਰਕਾਰ ਦੀ ਅਰਥੀ ਸਾੜ ਰਹੇ ਹੈਗੇ ਆ। ਇਹ ਉਨੱਤੀ ਜਨਵਰੀ ਨੂੰ ਦੋ ਹਜ਼ਾਰ ਇੱਕੀ ਨੂੰ ਜਿਹੜਾ ਪਿਛਲਾ ਮੋਰਚਾ ਚੱਲਦਾ ਸੀ, ਉਹਦੇ ਵਿੱਚ ਸਾਡੀ ਸਟੇਜ ਤੇ ਅਮਨ ਡਬਾਸ ਤੇ ਪ੍ਰਦੀਪ ਖੱਤਰੀ, ਜਿਹੜੇ ਉਸ ਵੇਲੇ ਭਾਜਪਾ ਤੇ ਆਰਐਸਐਸ ਦੇ ਗੁੰਡੇ ਸੀਗੇ, ਉਹਨਾਂ ਅਗਵਾਈ ਕਰਕੇ ਸਾਡੇ ਤੇ ਹਮਲਾ ਕੀਤਾ ਸੀਗਾ। ਡੇਢ ਦੋ ਸੌ ਬੰਦਾ ਸੀਗਾ, ਚਾਰ ਲੇਅਰ ਫੋਰਸ ਸੀਗੀ ਜਿਹਦੇ ਵਿੱਚੋਂ ਲੰਘ ਕੇ ਫੋਰਸ ਉਹਨਾਂ ਦੇ ਨਾਲ ਖੜੀ ਸੀਗੀ। ਹਮਲਾ ਕਰਕੇ ਦਰਜਨਾਂ ਕਿਸਾਨ ਜਿਹੜੇ ਸਾਡੇ ਉੱਥੇ ਜ਼ਖਮੀ ਕੀਤੇ ਸੀ, ਉਹਦੇ ਵਿਰੋਧ ਵਿੱਚ ਅਰਥੀ ਫੂਕ ਮੁਜ਼ਾਹਰੇ ਆ। ਦੁੱਖ ਵਾਲੀ ਗੱਲ ਆ ਵੀ ਸਾਡੇ ਤੇ ਝੂਠਾ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ ਦਿੱਲੀ ਦੇ ਵਿੱਚ, ਪਰ ਉਹ ਉਹ ਬੰਦੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਸਾਹਮਣੇ ਚਿੱਟੇ ਨੰਗੇ ਹੋ ਕੇ ਸਾਡੇ ਤੇ ਹਮਲਾ ਕੀਤਾ, ਮੋਦੀ ਸਰਕਾਰ ਨੇ ਉਹਨਾਂ ਤੇ ਕੋਈ ਪਰਚਾ ਨਹੀਂ ਕੀਤਾ ਗਿਆ। ਅੱਜ ਵੀ ਸਾਡੀ ਮੰਗ ਸਟੈਂਡ ਕਰਦੀ ਆ ਵੀ ਜਿਨ੍ਹਾਂ ਨੇ ਨਿਹੱਥੇ ਕਿਸਾਨਾਂ ਮਜ਼ਦੂਰਾਂ ਤੇ ਸ਼ਾਂਤਮਈ ਪ੍ਰੋਗਰਾਮ ਕਰਦਿਆਂ ਤੇ ਹਮਲਾ ਕੀਤਾ, ਉਹਨਾਂ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਇਹਦੇ ਨਾਲ ਦੀ ਨਾਲ ਜਦੋਂ ਜਿਵੇਂ ਜਿਵੇਂ ਅੰਦੋਲਨ ਵੱਡਾ ਹੋ ਰਿਹਾ, ਕੇਂਦਰ ਦੀ ਸਰਕਾਰ ਤੇ ਪੰਜਾਬ ਦੀਆਂ ਸਰਕਾਰ ਦੀਆਂ ਏਜੰਸੀਆਂ ਸਰਗਰਮ ਹੋਈਆਂ ਪਈਆਂ ਔਰ ਉਹ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਰੋਲਣ ਵਾਸਤੇ ਇਸ ਕਿਸਮ ਦੀਆਂ, ਮੈਂ ਤਾਂ ਸਿੱਖ ਪੰਥ ਨੂੰ ਅਪੀਲ ਕਰੂੰਗਾ ਵੀ ਇਹਨਾਂ ਸਮਿਆਂ ਦੇ ਵਿੱਚ ਜਦੋਂ ਅੰਦੋਲਨ ਖੜਾ ਹੋ ਰਿਹਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀਆਂ ਘਟਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸਾਨੂੰ ਆਪਦੇ ਗੁਰੂ ਘਰ ਦੀਆਂ ਰਾਖੀਆਂ ਆਪ ਕਰਨੀਆਂ ਪੈਣਗੀਆਂ ਔਰ ਕੋਈ ਵੀ ਯੂਥ ਨੌਜਵਾਨ ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਕੋਈ ਅਜਿਹਾ ਨਾ ਬਿਆਨ ਦੇਵੇ ਵੀ ਉਹ ਕਿਸਾਨਾਂ ਨੂੰ ਬਦਨਾਮ ਕਰਨ। ਪਹਿਲੋਂ ਵੀ ਸਾਨੂੰ ਮਤਲਬ ਖਾਲਿਸਤਾਨੀ ਕਹਿ ਕੇ ਅੰਦੋਲਨ ਦੇ ਵਿੱਚ ਬਦਨਾਮ ਕੀਤਾ ਗਿਆ, ਪਾਕਿਸਤਾਨੀ ਕਿਹਾ ਗਿਆ, ਚੀਨ ਵਾਲੇ ਕਿਹਾ ਗਿਆ, ਨਾਲੀ ਦੇ ਗੰਦੇ ਕੀੜੇ ਕਿਹਾ। ਹੁਣ ਅੰਦੋਲਨ ਵੱਧ ਰਿਹਾ, ਅੰਦੋਲਨ ਚੜ੍ਹ ਰਿਹਾ ਔਰ ਤੁਸੀਂ ਦੇਖੋਗੇ ਇਸ ਵਾਰੀ ਅੰਦੋਲਨ ਦੇ ਵਿੱਚ ਜਿਹੜਾ ਉਹਨਾਂ ਨੇ ਮੁਕਤ ਵਪਾਰ ਸਮਝੌਤਾ ਕੀਤਾ, ਜਿਹੜੇ ਕਹਿੰਦੇ ਹਮਲਾ ਨਹੀਂ, ਮੁਕਤ ਵਪਾਰ ਸਮਝੌਤਾ ਅਖੌਤੀ ਬੁੱਧੀਜੀਵੀ ਸਾਨੂੰ ਪੜ੍ਹ ਕੇ ਦੱਸ ਦੇਣ, ਉਹ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ, ਮੁਕਤ ਦਾ ਮਤਲਬ ਹੈ ਕਿਸੇ ਚੀਜ਼ ਚੋਂ ਮੁਕਤੀ ਦੇਣਾ ਚਾਹੁੰਦੇ, ਮੁਕਤੀ ਆ ਵੀ ਜਿਹੜਾ ਟੈਕਸ ਲੱਗਦਾ ਸੀਗਾ ਵਿਦੇਸ਼ੀ ਆ ਰਹੀਆਂ ਫਸਲਾਂ ਤੇ ਉਹਨੂੰ ਖਤਮ ਕਰਨਾ ਚਾਹੁੰਦੇ ਆ। ਚਾਲੀ ਪਰਸੈਂਟ ਕਣਕ ਦੇ ਖਤਮ ਕਰਨਾ ਫਰਵਰੀ 'ਚ, ਜਿਹ 'ਚ ਅੱਠ ਸੌ ਰੁਪਈਆ ਪ੍ਰਤੀ ਕੁਇੰਟਲ ਸਾਡਾ ਰੇਟ ਘਟਣਾ ਵਾ ਔਰ ਔਰ ਇਹ ਸਾਰਾ ਕੁਝ ਹੋ ਰਿਹਾ। ਤੇ ਇਹਦੇ ਨਾਲ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਉਹਦੇ ਵਿੱਚੋਂ ਵੀ ਜਿਹੜੀ ਮੱਦ ਕੱਢੀ ਜਾ ਰਹੀ ਆ, ਜਿਹੜਾ ਮਾਡਲ ਐਕਟ ਦੋ ਹਜ਼ਾਰ ਪੰਦਰਾਂ 'ਚ ਮੋਦੀ ਜੀ ਨੇ ਪਾਸ ਕਰ ਦਿੱਤਾ, ਜਿਹੜਾ ਉਹਨਾਂ ਦੇ ਸੂਬਿਆਂ ਵਿੱਚ ਭਾਜਪਾ ਦੇ ਲਾਗੂ ਹੋ ਗਿਆ, ਵੀ ਹੁਣ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਵੀ ਜ਼ਮੀਨਾਂ ਖੋਹੀਆਂ ਜਾਣਗੀਆਂ। ਹਮਲਾ ਉੱਡਾ ਹੀ ਆ ਜ਼ਮੀਨਾਂ ਤੇ ਵੀ ਤੇ ਮੰਡੀ ਤੇ ਵੀ। ਤੇ ਜਿਹੜੇ ਸਤੱਤਰ ਸੈਲੋ ਖੋਲ੍ਹੇ ਆ ਅੰਬਾਨੀਆਂ ਦੇ ਪੰਜਾਬ 'ਚ, ਉਹ ਕੀ ਕਰਨ ਨੂੰ ਖੋਲ੍ਹੇ ਆ? ਇਹਦੇ ਨਾਲ ਐਮ ਐਸ ਪੀ ਖਰੀਦ ਦੀ ਗਰੰਟੀ ਕਾਨੂੰਨ ਦਾ ਵਾਅਦਾ ਸੀ ਬਣਾਉਣ ਦਾ, ਉਹ ਕਿੱਥੇ ਗਿਆ? ਇਹ ਸਰਕਾਰ ਨੇ ਨੌਂ ਦਸੰਬਰ ਨੂੰ ਚਿੱਠੀ ਲਿਖੀ ਆ ਸਾਨੂੰ, ਉਹਦੇ ਵਿੱਚ ਪਿਆ ਵਾ। ਇਹਦੇ ਨਾਲ ਦੀ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਦੇਣਾ ਸੀ। ਹਜੇ ਜਿਹੜੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟੈਨੀ ਜੀ ਅਜੇ ਮੰਤਰੀ ਮੰਡਲ 'ਚ ਬੈਠੇ ਹੋਏ ਨੇ। ਔਰ ਇਹਦੋਂ ਗਾਂਹ ਜਿਹੜੇ ਬਿਜਲੀ ਸੋਧ ਸੰਸ਼ੋਧਨ ਬਿੱਲ ਕਹਿੰਦੇ ਸੀ ਵੀ ਤੁਹਾਨੂੰ ਪੁੱਛਾਂਗੇ ਫਿਰ ਲਾਗੂ ਕਰਾਂਗੇ, ਅਸੀਂ ਕਹਿੰਦੇ ਚਿੱਪ ਵਾਲੇ ਮੀਟਰ ਤਾਂ ਲੱਗਣ ਡਏ ਆ, ਫਿਰ ਲਾਗੂ ਤਾਂ ਤੁਸੀਂ ਕਰ ਦਿੱਤਾ। ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਨਹੀਂ ਕੱਢਿਆ ਗਿਆ। ਇਹ ਤੋਂ ਇਹਨਾਂ ਮੰਗਾਂ ਲਈ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ। ਸਾਡੇ ਵਾਰੀ ਕਹਿੰਦੀ ਆ ਦੇਸ਼ ਦੀ ਖਜ਼ਾਨਾ ਮੰਤਰੀ ਵੀ ਇਹਦੇ ਨਾਲ ਦੇਸ਼ ਚੱਲ ਨਹੀਂ ਸਕਦਾ, ਪਰ ਅਸੀਂ ਸਵਾਲ ਕਰਦੇ ਵੀ ਪਿਛਲੇ ਨੌਂ ਸਾਲਾਂ 'ਚ ਚੌਦਾਂ ਲੱਖ ਸਤਵੰਜਾ ਹਜ਼ਾਰ ਕਰੋੜ ਰੁਪਈਆ ਕਾਰਪੋਰੇਟ ਦਾ ਕੋ ਮਾਫ ਕਰ ਦਿੱਤਾ, ਉਹਨਾਂ ਕਰਕੇ ਦੇਸ਼ ਚੱਲ ਸਕਦਾ। ਸੋ ਇਹਦੇ ਨਾਲ ਜਿਹੜੇ ਨਵੇਂ ਕੌਮਾਂਤਰੀ ਸੰਸਥਾਵਾਂ ਨੇ ਅੰਕੜੇ ਦਿੱਤੇ ਆ, ਉਹ ਕਹਿੰਦੇ ਆ ਵੀ ਦੋ ਹਜ਼ਾਰ ਸੋਲਾਂ ਸਤਾਰਾਂ ਤੱਕ ਕਿਸਾਨਾਂ ਨੂੰ ਐਮ ਐਸ ਪੀ ਤੇ ਪੂਰੀ ਖਰੀਦ ਨਾ ਹੋਣ ਕਰਕੇ ਤਕਰੀਬਨ ਤਕਰੀਬਨ ਪੰਤਾਲੀ ਲੱਖ ਕਰੋੜ ਰੁਪਈਏ ਦਾ ਘਾਟਾ ਪਿਆ। ਦੋ ਹਜ਼ਾਰ ਬਾਈ ਦੇ ਅੰਕੜੇ ਅੱਡ ਆ ਰਹੇ ਆ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਚੌਦਾਂ ਲੱਖ ਕਰੋੜ ਦਾ ਘਾਟਾ ਪੈ ਗਿਆ। ਇੰਨਾ ਸਾਡੇ ਸਿਰ ਕਰਜ਼ਾ ਨਹੀਂ ਹੈਗਾ। ਇਹਦਾ ਮਤਲਬ ਸਾਡੇ ਪੈਸੇ ਬਣਦੇ ਉਹਨਾਂ ਦੇ ਵੱਲ। ਤੋਂ ਵੱਡੇ ਸਵਾਲ ਨੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਚਾਹੇ ਦੇਸ਼ ਦੇ ਬੁੱਧੀਜੀਵੀ ਆ, ਚਾਹੇ ਪੱਤਰਕਾਰ ਭਾਈਚਾਰਾ, ਚਾਹੇ ਸਿਵਲ ਸੁਸਾਇਟੀ ਦੇ ਸਾਰੇ ਵੀ ਜਿੰਨੇ ਵੀ ਲੋਕ ਨੇ, ਉਹਨਾਂ ਚ ਐਨ ਆਰ ਆਈ ਭਰਾ ਵੀ ਹੋ ਸਕਦੇ ਆ, ਸਾਡਾ ਗਾਇਕ ਭਾਈਚਾਰਾ ਵੀ ਹੋ ਸਕਦਾ, ਸਾਰਿਆਂ ਨੂੰ ਅਪੀਲ ਕਰਦੇ ਆ ਵੀ ਵੱਡਾ ਅੰਦੋਲਨ ਆ, ਦਿੱਲੀ ਨਾਲ ਮੱਥਾ ਲੱਗਣਾ, ਤੋਂ ਸਾਰਿਆਂ ਦਾ ਸਹਿਯੋਗ ਮੰਗਦੇ ਆ। ਸਹਿਯੋਗ ਦੇ ਵੀ ਰਹੇ ਆ ਤੇ ਮਿਲੂਗਾ ਵੀ। ਔਰ ਆਸ ਆ ਵੀ ਇਹ ਦਿੱਲੀ ਅੰਦੋਲਨ ਜਿਹੜਾ ਦੂਜਾ ਲੱਗਣਾ ਵਾ, ਇਹਦੇ 'ਚ ਵੀ ਪੰਜਾਬ ਦੇ ਦੇਸ਼ ਦੇ ਕਿਸਾਨ ਮਜ਼ਦੂਰ ਦੀ ਫਤਿਹ ਹੋਊਗੀ।
ਇੱਕ ਕਿਸਾਨ ਨੇ ਜਿਹੜੇ ਸ਼ਹੀਦ ਹੋਏ ਉਹਨਾਂ ਦੀਆਂ ਨੌਕਰੀਆਂ ਬਾਰੇ।
ਹਾਂ ਦੇਖੋ, ਸਾਡੇ ਜਿਹੜੇ ਸੂਬੇ ਦੇ ਖੇਤੀਬਾੜੀ ਮੰਤਰੀ ਨੇ ਖੁੱਡੀਆਂ ਸਾਹਿਬ, ਉਹਨਾਂ ਦੇ ਬਾਰ ਮੂਹਰੇ ਜਿਹੜੇ ਸ਼ਹੀਦ ਪਰਿਵਾਰ ਨੇ, ਅਸੀਂ ਵੀ ਮੰਗ ਰੱਖੀ ਆ ਕਿ ਉਹਨਾਂ ਨੂੰ ਰਹਿੰਦੀਆਂ ਨੌਕਰੀਆਂ ਤੇ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਦੇ ਬਾਰ ਮੂਹਰੇ ਬੈਠੇ ਆ। ਔਰ ਸਾਰੀਆਂ ਸਰਕਾਰਾਂ ਨੇ ਪੰਜਾਬ ਵਾਲੀਆਂ ਨੇ ਸ਼ਹੀਦਾਂ ਦੇ ਨਾਂ ਤੇ ਰਾਜਨੀਤੀ ਕੀਤੀ, ਡੇਢ ਸੌ ਤੋਂ ਵੱਧ ਨੌਕਰੀਆਂ ਰਹਿੰਦੀਆਂ, ਮੁਆਵਜ਼ੇ ਰਹਿੰਦੇ ਆ, ਉਹਨਾਂ ਉਹਨਾਂ ਦੀ ਮੰਗ ਤੁਰੰਤ ਪ੍ਰਵਾਨ ਕਰਨੀ ਚਾਹੀਦੀ ਆ। ਤੇਰਾਂ ਤਰੀਕ ਨੂੰ ਜੀ ਦਿੱਲੀ ਨੂੰ ਅਸੀਂ ਕੂਚ ਕਰਾਂਗੇ ਦੇਸ਼ ਭਰ ਚੋਂ ਤੇ ਪੰਜਾਬ ਦੇ ਵਿੱਚ।
ਮੈਂ ਜੀ ਜਰਮਨਜੀਤ ਸਿੰਘ ਮੰਡਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲ ਰਿਹਾ ਜੀ। ਅੱਜ ਮੋਦੀ ਸਰਕਾਰ ਤੇ ਮੋਦੀ ਸਰਕਾਰ ਦੇ ਗੁੰਡੇ ਪ੍ਰਦੀਪ ਖੱਤਰੀ ਤੇ ਅਮਨ ਡਬਾਸ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਪੁਤਲਾ ਫੂਕਣ ਦਾ ਮੁੱਖ ਮਨੋਰਥ ਅੱਜ ਦੇ ਦਿਨ, ਅੱਜ ਤੋਂ ਤਿੰਨ ਸਾਲ ਪਹਿਲਾਂ ਇਹਨਾਂ ਬੰਦਿਆਂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਸਟੇਜ ਤੇ ਹਮਲਾ ਕੀਤਾ ਸੀਗਾ ਤੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਢਾਇਆ ਸੀ। ਉਹ ਕਿਸਾਨ ਜਿਹੜੇ ਸ਼ਾਂਤਮਈ ਧਰਨਾ ਦੇ ਰਿਹਾ ਸੀਗੇ ਤੇ ਉਹਦੇ ਰੋਸ ਵਜੋਂ ਅੱਜ ਪੂਰੇ ਤਿੰਨ ਸਾਲ ਪੂਰੇ ਹੋਏ ਆ, ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਆ ਕਿ ਜਿਨ੍ਹਾਂ ਗੁੰਡਿਆਂ ਨੇ, ਚਾਹੇ ਪ੍ਰਦੀਪ ਖੱਤਰੀ ਆ ਚਾਹੇ ਅਮਨ ਡਬਾਸ ਆ, ਪੁਲਿਸ ਦੀ ਛਤਰਛਾਇਆ ਦੇ ਹੇਠ ਹਮਲਾ ਕੀਤਾ ਸੀਗਾ, ਪੈਟਰੋਲ ਬੰਬ ਦੀ ਵਰਤੋਂ ਕੀਤੀ ਗਈ ਆ ਤੇ ਸਾਡੀ ਮੰਗ ਆ ਕਿ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ, ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਅੱਜ ਵੀ ਅਸੀਂ ਇਹੀ ਮੰਗ ਕਰ ਰਹੇ ਹਾਂ। ਤੇ ਦਿੱਲੀ ਮੋਰਚੇ ਦੇ ਦੌਰਾਨ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਮਜ਼ਦੂਰਾਂ ਦੇ ਪਰਚੇ ਪਾਏ ਗਏ ਆ, ਉਹ ਜਿਹੜੇ ਆ ਰੱਦ ਕੀਤੇ ਜਾਣ, ਐਮਐਸਪੀ ਉੱਤੇ ਖਰੀਦ ਦਾ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਕਿਉਂਕਿ ਭਾਰਤ ਸਰਕਾਰ ਮੰਨੀ ਸੀਗੀ ਅੰਦੋਲਨ ਦੇ ਦੌਰਾਨ, ਜਦੋਂ ਉੱਥੇ ਅੰਦੋਲਨ ਚੁੱਕਿਆ ਸੀ, ਕਮੇਟੀ ਬਣਾਵਾਂਗੇ ਤੇ ਇਹ ਕਾਨੂੰਨ ਨੂੰ ਕਾਨੂੰਨੀ ਸ਼ਕਲ ਦੇ ਵਿੱਚ ਲੈ ਕੇ ਆਵਾਂਗੇ। ਇਹਦੇ ਨਾਲ ਲਖੀਮਪੁਰ ਖੀਰੀ ਦੀ ਘਟਨਾ ਵਾਪਰੀ ਆ, ਚਾਰ ਕਿਸਾਨ ਇੱਕ ਪੱਤਰਕਾਰ ਵੀਰ ਦੇ ਉੱਤੇ ਹਮਲਾ ਕੀਤਾ ਗਿਆ, ਥਾਰ ਗੱਡੀ ਚਾੜ੍ਹ ਕੇ ਮੌਤ ਦੇ ਘਾਟ ਉਤਾਰਿਆ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਵਾ। ਸਾਡੀ ਮੰਗ ਆ ਕਿ ਉਹਦਾ ਜੋ ਮੁੱਖ ਦੋਸ਼ੀ ਅਜੇ ਮਿਸ਼ਰਾ ਟਹਿਣੀ ਆ, ਮੰਤਰੀ ਮੰਡਲ ਦੇ ਵਿੱਚ ਬਣਿਆ ਬੈਠਾ ਵਾ, ਗ੍ਰਹਿ ਰਾਜ ਮੰਤਰੀ ਆ, ਇੱਕ ਸੌ ਵੀਹ ਬੀ ਦਾ ਪਰਚਾ ਦਰਜ ਦੇ ਉੱਤੇ ਤੇ ਜੋਗੀ ਦੀ ਸਰਕਾਰ ਨੇ ਪਰਚਾ ਦਰਜ ਕੀਤਾ, ਭਾਜਪਾ ਦੀ ਹੀ ਸਰਕਾਰ ਆ, ਤੇ ਉਹਨੂੰ ਮੰਤਰੀ ਮੰਡਲ ਦੇ ਵਿੱਚ ਬਿਠਾਇਆ ਮੋਦੀ ਜੀ ਨੇ, ਉਹਨੂੰ ਮੰਤਰੀ ਮੰਡਲ ਬਰਖਾਸਤ ਕੀਤਾ ਜਾਵੇ ਤੇ ਉਹਦੀ ਜਗ੍ਹਾ ਜੇਲ੍ਹਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਇਹਦਾ ਮੁੰਡਾ ਅਸ਼ੀਸ਼ ਮਿਸ਼ਰਾ ਟਹਿਣੀ ਜਿਹੜਾ ਵਾ, ਉਹਦੀ ਜਿਹੜੀ ਪਰੋਲ ਦਿੱਤੀ ਗਈ ਆ ਉਹ ਰੱਦ ਕੀਤੀ ਜਾਵੇ ਤੇ ਉਹਨੂੰ ਵੀ ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਸੋ ਤਮਾਮ ਮਸਲੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਲੈ ਕੇ ਅਸੀਂ ਆ ਪੁਤਲਾ ਫੂਕ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇਰਾਂ ਤਰੀਕ ਨੂੰ ਅਸੀਂ ਦਿੱਲੀ ਨੂੰ ਦੁਬਾਰਾ ਕੂਚ ਕਰ ਰਹੇ ਹਾਂ, ਜਿਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਹਾਂ, ਇਹਨੂੰ ਲਾਗੂ ਕੀਤਾ ਜਾਵੇ, ਡਾਕਟਰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੇ ਤੇ ਤਮਾਮ ਮਸਲੇ ਜਿਹੜੇ ਆ ਉਹਦੇ ਵਿੱਚ ਇਨਕਲੂਡ ਨੇ, ਜਿਵੇਂ ਭਾਰਤ ਸਰਕਾਰ ਡਬਲਯੂ ਟੀ ਦੇ ਵਿੱਚੋਂ ਬਾਹਰ ਆਵੇ। ਸੋ ਇਹ ਵੀ ਮੰਗ ਆ ਸਾਡੀ, ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਜਿਹੜਾ ਖਤਮ ਕੀਤਾ ਜਾਵੇ। ਸੋ ਤਮਾਮ ਮਸਲੇ ਜਿਹਨਾਂ ਨੂੰ ਲੈ ਕੇ ਅਸੀਂ ਅੰਦੋਲਨ ਕਰਨ ਜਾ ਰਹੇ ਹਾਂ ਤੇ ਬਹੁਤ ਵੱਡੀ ਤਿਆਰੀ ਦੇ ਵਿੱਚ ਦੁਬਾਰਾ ਫਿਰ ਅਸੀਂ ਦਿੱਲੀ ਨੂੰ ਮੂਵ ਕਰ ਰਹੇ ਹਾਂ। ਧੰਨਵਾਦ ਜੀ।
ਨਾਂ ਕੀ ਤੁਹਾਡਾ ਤੇ ਕਿਹੜੀ ਜਥੇਬੰਦੀ ਹੈ?
ਮੈਂ ਜੀ ਜਰਮਨ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ੍ਹ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, Fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.